ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਾਡਾ ਚੈਨਲ Ruhani Punjab ਆਪ ਸਭ ਨੂੰ ਬਹੁਤ ਹੀ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਆਇਆ ਹੈ, ਜਿੱਥੇ ਅਸੀਂ ਭਾਈ ਸਾਹਿਬ ਨਾਲ ਗੱਲ ਕਰਾਂਗੇ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਾਂਗੇ। ਸੋ ਰਹੋ ਜੀ ਸਾਡੇ ਨਾਲ ਤੇ ਸਾਡੇ ਚੈਨਲ Ruhani Punjab ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਹਾਂਜੀ ਬਾਈ ਜੀ, ਕੀ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ?
ਹਾਂਜੀ, ਸਭ ਤੋਂ ਪਹਿਲਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਤਾਂ ਜੀ ਇਹ ਹੈ, ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਕਣਕਵਾਲ ਭੰਗੂਆਂ, ਸੁਨਾਮ, ਸੰਗਰੂਰ ਜ਼ਿਲ੍ਹਾ ਵਿਖੇ ਸਥਿਤ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵੇਲੇ ਸਿੱਖ ਹੋਏ ਨੇ ਭਾਈ ਮੁਗਲੂ ਜੀ। ਉਹਨਾਂ ਦਾ ਸਾਡੇ ਗੁਆਂਢੀ ਨਗਰ ਗੰਡੂਆਂ ਵਿਖੇ ਪਿੰਡ ਸੀਗਾ। ਉਹ ਗੁਰੂ ਸਾਹਿਬ ਨਾਲ ਰਹਿੰਦੇ ਸੀਗੇ। ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ ਵੀ ਸੰਤੁਸ਼ਟ ਹੋਏ ਵੀ ਤੁਸੀਂ ਦੱਸੋ ਭਾਈ ਮੁਗਲੂ, ਤੁਹਾਡੀ ਕੀ ਇੱਛਾ ਹੈ? ਉਹਨਾਂ ਨੇ ਇੱਛਾ ਪ੍ਰਗਟਾਈ ਵੀ ਗੁਰੂ ਸਾਹਿਬ, ਜਦੋਂ ਅੰਤ ਸਮਾਂ ਆਵੇ, ਮੇਰੇ ਜਿਹੜਾ ਸਵਾਸ ਨੇ ਉਹ ਤੁਹਾਡੀ ਗੋਦੀ ਵਿੱਚ ਨਿਕਲਣ। ਜਦੋਂ ਆਪਣਾ ਭਾਈ ਮੁਗਲੂ ਜੀ ਦਾ ਅੰਤ ਸਮਾਂ ਆਇਆ, ਉਸ ਸਮੇਂ ਗੁਰੂ ਤੇਗ ਬਹਾਦਰ ਜੀ ਗੱਦੀ 'ਤੇ ਬਿਰਾਜਮਾਨ ਸਨ। ਉੱਧਰੋਂ ਉਹਨਾਂ ਨੂੰ ਅੰਤ ਸਮਾਂ ਆਇਆ ਅਤੇ ਉੱਧਰੋਂ ਗੁਰੂ ਸਾਹਿਬ ਨੂੰ ਜਾਨੀ ਜਾਨ ਸੀ, ਉਹਨਾਂ ਨੂੰ ਇੱਧਰ ਨਗਰ ਉਤਾਰਦੇ ਹੋਏ ਪਿੰਡਾਂ ਵਿੱਚ ਦੀ ਆਪਣੇ ਕਣਕਵਾਲ ਭੰਗੂਆਂ ਸਥਾਨ 'ਤੇ ਪਹੁੰਚੇ। ਇਹ ਜੋ ਪਿੱਛੇ ਤੁਸੀਂ ਬਣ ਦਾ ਰੁੱਖ ਦੇਖ ਰਹੇ ਹੋ, ਇਸ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਡੱਕਾ ਗੱਡ ਕੇ।
ਇੱਕ ਮਿੰਟ ਭਾਈ ਸਾਹਿਬ, ਇਹ ਜੋ ਪਿੱਛੇ ਦਰਖਤ ਹੈ, ਇਹ ਬਣ ਦਾ ਦਰਖਤ ਹੈ ਜੋ, ਇਸ ਦੇ ਨਾਲ ਘੋੜਾ ਬੰਨ੍ਹਿਆ ਸੀਗਾ ਜੀ?
ਹਾਂਜੀ, ਹਾਂਜੀ ਹਾਂ, ਇੱਕ ਡੱਕਾ ਗੱਡਿਆ ਸੀ ਉਦੋਂ, ਉਸ ਸਮੇਂ ਦਾ ਇਤਿਹਾਸਕ ਬਣ ਇਹ।
ਅੱਛਾ, ਓਨਾ ਪੁਰਾਣਾ ਬਣ ਹੈ ਜੀ ਇਹ?
ਹਾਂਜੀ ਹਾਂ।
ਠੀਕ ਹੈ ਜੀ।
ਹਾਂਜੀ।
ਹਾਂਜੀ।
ਅਤੇ ਉਦੋਂ ਬਾਅਦ ਉਰੇ ਰਾਤ ਕੱਟੀ ਗੁਰੂ ਸਾਹਿਬ ਨੇ, ਅਗਲੇ ਦਿਨ ਜਾ ਕੇ ਚਾਲੇ ਪਾ ਕੇ ਉੱਥੇ ਦਰਸ਼ਨ ਦਿੱਤੇ। ਗੁਰੂ ਸਾਹਿਬ ਨੌਵੇਂ ਪਾਤਸ਼ਾਹ ਸੀਗੇ ਗੁਰੂ ਤੇਗ ਬਹਾਦਰ ਜੀ, ਪਰ ਜਦੋਂ ਉਹਨਾਂ ਨੇ ਦਰਸ਼ਨ ਕੀਤੇ ਭਾਈ ਮੁਗਲੂ ਜੀ ਨੇ, ਤਾਂ ਉਹਨਾਂ ਨੂੰ ਹਰਗੋਬਿੰਦ ਸਿੰਘ ਪਾਤਸ਼ਾਹ ਦੇ ਹੀ ਦਰਸ਼ਨ ਹੋਏ ਅਤੇ ਉਹਨਾਂ ਨੇ ਫਿਰ ਦਰਸ਼ਨ ਕਰਨ ਸਾਰ ਗੁਰੂ ਸਾਹਿਬ ਦੇ ਸਵਾਸ ਆਪਣੇ ਤਿਆਗ ਦਿੱਤੇ, ਸੱਚਖੰਡ ਬਿਰਾਜਮਾਨ ਹੋ ਗਏ।
ਤੇ ਇਹ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ।
ਹਾਂਜੀ।
ਧੰਨਵਾਦ ਜੀ ਬਾਈ ਜੀ। ਸੰਗਤ ਜੀ, ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਜੋ ਕਿ ਬਹੁਤ ਹੀ ਰੋਮਾਂਚਕ ਤੇ ਰੋਚਕ ਸੀਗਾ। ਸੋ ਅਸੀਂ ਸਾਰੀਆਂ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਹਾਂਜੀ ਬਾਈ ਜੀ।
ਉਰੇ ਸੰਗਤਾਂ ਦੇਸ਼ ਵਿਦੇਸ਼ ਤੋਂ ਆਉਂਦੀਆਂ ਨੇ, ਗੁਰਮਤਿ ਵਿਦਿਆਲਾ ਚੱਲ ਰਿਹਾ ਹੈ, ਬੱਚੇ ਸਿਖਲਾਈ ਲੈਂਦੇ ਨੇ। ਨੰਦੇੜ ਸਾਹਿਬ ਵੀ ਗੁਰੂ ਤੇਗ ਬਹਾਦਰ ਜੀ ਉਰੇ ਹਾਜ਼ਰ ਨਾਜ਼ਰ ਨੇ ਅਤੇ ਸੰਗਤਾਂ ਬਹੁਤ ਸੁੱਖਾਂ ਸੁੱਖਦੀਆਂ ਨੇ, ਬਾਹਰ ਆਉਂਦੀਆਂ ਹਨ, ਗੁਰਬਾਣੀ ਸੰਥਿਆ।
ਹਾਂਜੀ ਸਾਧ ਸੰਗਤ ਜੀ, ਇਹ ਜੋ ਤੁਸੀਂ ਸਾਹਮਣੇ ਦਰਖਤ ਦੇਖ ਰਹੇ ਹੋ, ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇੱਕ ਸੁੱਕਾ ਡੱਕਾ ਗੱਡ ਕੇ ਬਣ ਦਾ, ਇਹ ਬਣ ਨੂੰ ਹਰਿਆ ਭਰਿਆ ਕੀਤਾ, ਇਹਦੇ ਨਾਲ ਹੀ ਆਪਣਾ ਘੋੜਾ ਬੰਨ੍ਹਿਆ ਸੀ।
ਬੰਦ।
ਇਸ ਸਥਾਨ 'ਤੇ ਜੋ ਵੀ ਸੰਗਤ ਆ ਕੇ ਆਪਣੀ ਕੋਈ ਸੁੱਖਣਾ ਸੁੱਖਦੀ ਹੈ ਕਿਸੇ ਵੀ ਕਿਸਮ ਦੀ, ਤਾਂ ਉਹਦੀਆਂ ਉਹ ਜ਼ਰੂਰ ਪੂਰੀਆਂ ਹੁੰਦੀਆਂ ਨੇ। ਸੋ ਜਦੋਂ ਵੀ ਕਦੇ ਦਰਸ਼ਨ ਕਰਨ ਦਾ ਮੌਕਾ ਮਿਲੇ, ਇਸ ਸਥਾਨ ਤੇ ਜ਼ਰੂਰ ਆਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਪਿਆਰੀ ਸਾਧ ਸੰਗਤ ਜੀ, ਇਹ ਜੋ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਬਹੁਤ ਹੀ ਖੂਬਸੂਰਤ ਦਰਬਾਰ ਇਸੇ ਸਥਾਨ 'ਤੇ ਸਥਿਤ ਹੈ।
ਧੰਨ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਦਾ ਜ਼ਿਕਰ ਪੰਥ ਦੇ ਸਿਰਮੌਰ ਸ਼ਖਸੀਅਤ ਭਾਈ ਕਾਹਨ ਸਿੰਘ ਨਾਭਾ ਦੇ ਗ੍ਰੰਥ ਮਹਾਨ ਕੋਸ਼ ਵਿੱਚ ਵੀ ਜ਼ਿਕਰ ਕੀਤਾ ਗਿਆ ਹੈ। ਉਸ ਵਿੱਚ ਵੀ ਲਿਖਿਆ ਹੋਇਆ ਹੈ ਵੀ ਛਾਜਲੀ ਪਿੰਡ ਤੋਂ ਸਿਪ ਦੇ ਵੱਲ ਨੂੰ 8-9 ਕਿਲੋਮੀਟਰ ਦੀ ਦੂਰੀ ਤੇ ਪਿੰਡ ਦਾ ਨਾਂ ਕਣਕਵਾਲ ਕਲਾਂ ਲਿਖਿਆ ਗਿਆ ਹੈ ਤੇ ਹੁਣ ਕਣਕਵਾਲ ਭੰਗੂਆਂ ਦੇ ਨਾਂ ਤੇ ਜਾਣਿਆ ਜਾਂਦਾ ਹੈ।
ਧੰਨਵਾਦ ਜੀ।
ਹਾਂਜੀ ਪਿਆਰੀ ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜੋ ਇਸ ਜਗ੍ਹਾ ਬਿਰਾਜਮਾਨ ਹਨ। ਸੋ ਇਹਨਾਂ ਦੀ ਜੋ ਕਿਰਪਾ ਹੈ ਪੂਰੇ ਵਿਸ਼ਵ 'ਤੇ ਹੈ। ਸਾਧ ਸੰਗਤ ਜੀ, ਸਾਡੇ ਸਤਿਗੁਰੂ ਜੀ ਸਾਨੂੰ ਸਾਂਝੀਵਾਲਤਾ ਅਤੇ ਆਪਸੀ ਮਿਲਵਰਤਨ ਨਾਲ ਰਹਿਣਾ ਸਿਖਾਉਂਦੇ ਹਨ। ਸੋ ਬਹੁਤ ਹੀ ਸਤਿਕਾਰਯੋਗ ਸਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਆਪ ਸਭ ਜੀਆਂ ਨੂੰ ਪਿੰਡ ਕਣਕਵਾਲ ਭੰਗੂਆਂ ਗੁਰਦੁਆਰਾ ਸਾਹਿਬ ਦੇ ਲੰਗਰ ਜਿੱਥੇ ਬਣ ਰਿਹਾ ਹੈ, ਉਸ ਜਗ੍ਹਾ ਲੈ ਕੇ ਆਏ ਹਾਂ। ਆਪ ਸਭ ਸੰਗਤਾਂ ਨੂੰ ਦਰਸ਼ਨ ਕਰ ਰਹੇ ਹੋ ਜੀ, ਜਿਸ ਜਗ੍ਹਾ ਲੰਗਰ ਬਣਾਇਆ ਜਾ ਰਿਹਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਧ ਸੰਗਤ ਜੀ, ਦੇਖੋ ਜੀ ਸਤਿਗੁਰ ਦੀ ਮਹਿਮਾ, ਇੱਕ ਛੋਟੀ ਜਿਹੀ ਬੱਚੀ ਆਪਣੀ ਭਾਵਨਾ ਦੇ ਨਾਲ ਸੰਗਤਾਂ ਨੂੰ ਲੰਗਰ ਛਕਾਉਂਦੀ ਹੋਈ। ਹਾਂਜੀ ਸਾਧ ਸੰਗਤ ਜੀ, ਬਾਬੇ ਨਾਨਕ ਦੀ ਬਖਸ਼ਿਸ਼ ਲੰਗਰ ਅਟੁੱਟ ਵਰਤ ਰਿਹਾ ਹੈ, ਜਿਸ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਸੰਗਤ ਦੇ ਲਈ ਬਣਾਏ ਗਏ ਹਨ। ਸੋ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਚੱਲਦਾ ਕਾਰਜਕਾਲ ਇਸ ਗੁਰਦੁਆਰਾ ਸਾਹਿਬ ਦਾ। ਹਾਂਜੀ ਸਾਧ ਸੰਗਤ ਜੀ, ਹੁਣ ਅਸੀਂ ਤੁਹਾਨੂੰ ਇਸ ਸਥਾਨ 'ਤੇ ਜੋ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਮੇਲੇ ਦੇ ਰੂਪ ਦੇ ਵਿੱਚ ਅੱਜ ਦਾ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ, ਉਸ ਨੂੰ ਵੀ ਸੈਲੀਬ੍ਰੇਟ ਕਰਵਾਵਾਂਗੇ। ਸੋ ਰਹੋ ਜੀ ਸਾਡੇ ਨਾਲ। ਦੇਖੋ ਜੀ, ਮੇਲੇ ਦੇ ਪੂਰੇ ਆਨੰਦ ਸੰਗਤਾਂ ਮਾਣ ਰਹੀਆਂ ਨੇ, ਕਿਉਂਕਿ ਅਸੀਂ ਪੰਜਾਬੀ ਲੋਕ ਮੇਲਿਆਂ ਅਤੇ ਅਖਾੜਿਆਂ ਕਰਕੇ ਹੀ ਜਾਣੇ ਜਾਂਦੇ ਹਾਂ। ਸਾਨੂੰ ਸਾਡੇ ਸਤਿਗੁਰ ਪਿਆਰੇ ਨੇ ਅੱਛੀਆਂ ਸਿਹਤਾਂ ਅਤੇ ਘਰੋਂ ਸਮਰੱਥ ਕੀਤਾ ਹੋਇਆ ਹੈ, ਤਾਂ ਹੀ ਅਸੀਂ ਮੇਲੇ ਦੇਖ ਸਕਦੇ ਹਾਂ। ਸੋ ਆਪਾਂ ਉਸ ਸਤਿਗੁਰ ਪਿਆਰੇ ਦੀ ਯਾਦ ਦੇ ਵਿੱਚ ਲੱਗੇ ਇਸ ਮੇਲੇ ਨੂੰ ਆਪਾਂ ਦੇਖ ਰਹੇ ਹਾਂ ਜੀ Ruhani Punjab ਚੈਨਲ ਦੇ ਮਾਧਿਅਮ ਰਾਹੀਂ।
ਜਿਸ ਜਗ੍ਹਾ ਦੇ ਉੱਤੇ ਬਹੁਤ ਹੀ ਖੂਬਸੂਰਤ ਝੂਲੇ, ਹਰ ਤਰ੍ਹਾਂ ਦੀਆਂ ਦੁਕਾਨਾਂ ਸੰਗਤਾਂ ਦੀ ਖਿੱਚ ਦਾ ਕੇਂਦਰ ਬਣਦੀਆਂ ਨੇ ਅਤੇ ਸੰਗਤਾਂ ਇਸ ਪਿੰਡ ਤੋਂ ਹੀ ਨਹੀਂ, ਦੂਰ ਦੁਰਾਡੇ ਤੋਂ ਆ ਕੇ ਵੀ ਇਹਨਾਂ ਮੇਲਿਆਂ ਨੂੰ ਸੈਲੀਬ੍ਰੇਟ ਕਰਦੀਆਂ ਨੇ। ਹਾਂਜੀ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਪ੍ਰਬੰਧ ਕੀਤਾ ਗਿਆ ਹੈ ਗੁਰਦੁਆਰਾ ਸਾਹਿਬ ਵੱਲੋਂ ਇਸ ਮੇਲੇ ਦਾ। ਸੋ ਜਿਸ ਜਗ੍ਹਾ 'ਤੇ ਤੁਸੀਂ ਆਉਂਗੇ ਤਾਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਦੁਕਾਨ, ਝੂਲੇ ਵਗੈਰਾ ਸਭ ਕੁਝ ਦੇਖਣ ਨੂੰ ਮਿਲੇਗਾ ਜੀ। ਬਹੁਤ ਹੀ ਖੂਬਸੂਰਤ ਮੇਲਾ। ਹਾਂਜੀ ਸਾਧ ਸੰਗਤ ਜੀ, ਇਸ ਸਥਾਨ ਦੇ ਉੱਪਰ ਜੋ ਲੰਗਰ ਬਣਾਉਣ ਦਾ ਤਰੀਕਾ ਹੈ, ਬੜਾ ਹੀ ਹਾਈਟੈਕ ਹੈ। ਆਪ ਸਭ ਦੇਖ ਹੀ ਸਕਦੇ ਹੋ ਕਿ ਕਿੰਨੀਆਂ ਹਾਈ ਫਾਈ ਜੋ ਮਸ਼ੀਨਾਂ ਨੇ, ਉਹ ਲੰਗਰ ਬਣਾਉਣ ਦੇ ਵਿੱਚ ਪ੍ਰਯੋਗ ਕੀਤੀਆਂ ਜਾਂਦੀਆਂ ਹਨ ਜੀ।
ਇੱਧਰ ਵੀ ਹੈ, ਇੱਧਰ ਵੀ ਹੈ ਮੇਲਾ, ਇੱਧਰ ਵੀ ਹੈ ਮੇਲਾ।
ਓਏ ਆ ਜਾਓ ਭਾਈ।
ਓਏ ਇੰਦਾ। ਇਕੱਠ ਜੇ ਚੋਂ ਆਓ, ਇਕੱਠ ਜੇ ਚੋਂ।
ਤਾਂ ਹੀ ਤਾਂ ਪੱਕੀਆਂ ਕਰਦਾ ਇਹ। ਤਾਂ ਹੀ ਪੱਕੀਆਂ ਕਰਦਾ ਫਿਰਦਾ ਹੈ, ਆਹੀ ਚੱਕਰ ਹੈ।
ਉਹ ਐ ਇਹਨੇ ਵਿਚਾਰੇ ਨੇ ਕਦੇ ਮੇਲਾ ਦੇਖਿਆ ਨਹੀਂ ਹੈਗਾ।
ਹੋਰ ਯਾਰ।
ਸੇਠ ਨੇ ਇਹਨੂੰ ਦਿਖਾ ਦਈਏ, ਇਹਦਾ ਲਾਂਭਾ ਹੀ ਆ।
ਨਾ ਸਾਡੇ ਪਿੰਡ ਕਿਹੜਾ ਮੇਲਾ ਲੱਗਦਾ ਹੈ?
ਹਾਂ, ਮੈਨੂੰ ਆਉਂਦੇ ਨਹੀਂ ਮਿਲ ਗਿਆ।
ਦੇਖੀ ਬਾਈ ਕਿਤੇ ਪੈਰ ਥੱਲੇ ਆ ਜੀ।
ਆ ਮਾੜੀ ਖੜ ਜਾਓ, ਮੈਂ ਆ ਗਿਆ। ਗੋਬਿੰਦ, ਕੀ ਹਾਲ ਆ? ਤੇਰੇ ਵਾਲੇ ਝੰਡੇ ਨਹੀਂ ਜਾਣੇ ਹੱਥ। ਜੂਸ ਪੀਣਾ? ਜੂਸ ਆਇਆ ਫਿਰ।
ਉਹ ਉਹੀ ਕਹਿੰਦੇ ਹੁੰਦੇ ਸਨ, ਕਹਿੰਦੇ ਮੇਲੇ 'ਚ ਬੇਰਾਂ ਨੂੰ ਕੌਣ ਪੁੱਛਦਾ? ਆ ਦੇਖ ਲੈ।
ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ ਹੈ? ਕਹਿੰਦੇ ਹੁੰਦੇ ਸੀ, ਮੇਰਾ ਨੂੰ ਨਹੀਂ ਗਿਆ। ਬੇਰ ਤਾਂ ਨਹੀਂ ਕਦੇ ਸੁਣੇ ਓਏ ਦੀਪ ਸੇਠ ਵੀ ਪਾਉਂਦਾ।